ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਵੀਡੀਓ ਦਿਖਾ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੇ ਇੱਕ ਬਹੁਤ ਵੱਡੀ ਟਿੱਪਣੀ ਕੀਤੀ ਸੀ ਤੇ ਹੁਣ ਕਾਂਗਰਸ ਨੇ ਚਰਨਜੀਤ ਚੰਨੀ ਦੇ ਉੱਪਰ ਕਾਰਵਾਈ ਕੀਤੀ ਹੈ। ਚਰਨਜੀਤ ਚੰਨੀ ਨੂੰ ਬਾਹਰ ਕੱਢ ਦਿੱਤਾ ਗਿਆ ਔਰ ਕਿੱਥੋਂ ਬਾਹਰ ਕੱਢਿਆ ਗਿਆ, ਮਾਮਲਾ ਕੀ ਹੈ, ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਤਰਨ ਤਾਰਨ ਦੇ ਵਿੱਚ ਬੇਰੁਜ਼ਗਾਰਾਂ ਦੇ ਉੱਪਰ ਡਾਂਗਾਂ ਪੈ ਰਹੀਆਂ ਨੇ ਔਰ ਉਹ ਕੀ ਪੂਰਾ ਮਾਮਲਾ, ਅੱਗੇ ਗੱਲ ਕਰਦੇ ਹਾਂ। ਤੀਜੀ ਵੱਡੀ ਖਬਰ ਹੈ, ਚੌਦਾਂ ਵੱਡੇ ਪੁਲਿਸ ਅਧਿਕਾਰੀਆਂ ਤੇ ਸਿਵਲ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ। ਕਿਹੜੇ ਮਾਮਲੇ 'ਚ ਤਲਬ ਕੀਤਾ ਗਿਆ, ਕਿਉਂ ਤਲਬ ਕੀਤਾ ਗਿਆ, ਅੱਗੇ ਤੁਹਾਨੂੰ ਦੱਸਦੇ ਹਾਂ। ਤੇ ਅਗਲੀ ਵੱਡੀ ਖਬਰ ਹੈ, ਚਰਨਜੀਤ ਚੰਨੀ ਨੇ ਪ੍ਰਧਾਨ ਮੰਤਰੀ ਦੇ ਬਿਆਨ ਤੋਂ ਬਾਅਦ ਆਪਣਾ ਨਵਾਂ ਬਿਆਨ ਦਾਗ ਦਿੱਤਾ ਹੈ। ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਹਰ ਮੁੱਦੇ ਤੇ ਲਿਖਿਆ ਕਰੋ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਕਰ ਲਵੋ। ਪਹਿਲੀ ਵੱਡੀ ਖਬਰ, ਨਰਿੰਦਰ ਮੋਦੀ ਨੇ, ਪ੍ਰਧਾਨ ਮੰਤਰੀ ਨੇ ਪਿਛਲੇ ਦਿਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਉੱਪਰ ਇੱਕ ਵੀਡੀਓ ਦਿਖਾ ਕੇ ਵੱਡੀ ਟਿੱਪਣੀ ਕੀਤੀ ਸੀ ਤੇ ਬਿਹਾਰ ਦੇ ਵਿੱਚ ਇਲੈਕਸ਼ਨ ਚੱਲ ਰਹੇ ਨੇ, ਇਹ ਟਿੱਪਣੀ ਬਿਹਾਰ ਦੇ ਵਿੱਚ ਕੀਤੀ ਸੀ ਪ੍ਰਧਾਨ ਮੰਤਰੀ ਮੋਦੀ ਨੇ। ਮੋਦੀ ਸਾਹਿਬ ਨੇ ਕਿਹਾ ਸੀ ਕਿ ਆਹ ਦੇਖੋ, ਕਾਂਗਰਸ ਦਾ ਪੰਜਾਬ ਦਾ ਇੱਕ ਮੁੱਖ ਮੰਤਰੀ ਰਿਹਾ ਔਰ ਉਹਨੇ ਬਿਹਾਰ ਦੇ ਲੋਕਾਂ ਬਾਰੇ ਇਹ ਕਿਹਾ ਸੀਗਾ ਕਿ ਅਸੀਂ ਯੂਪੀ ਬਿਹਾਰ ਵਾਲਿਆਂ ਨੂੰ ਪੰਜਾਬ 'ਚ ਨਹੀਂ ਵੜਨ ਦੇਣਾ ਔਰ ਇਹਨਾਂ ਤੋਂ ਬਚਣਾ ਹੈ। ਤਾਂ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਸ ਵੀਡੀਓ ਦਾ ਜ਼ਿਕਰ ਕੀਤਾ ਸੀ ਜਿਹਦੇ ਵਿੱਚ ਇੱਕ ਟਾਈਮ ਤੇ ਜਿਹੜੇ ਚਰਨਜੀਤ ਚੰਨੀ ਮੁੱਖ ਮੰਤਰੀ ਨਾਲ ਉਹਨਾਂ ਦੇ ਕਾਂਗਰਸ ਦੀ ਸੀਨੀਅਰ ਆਗੂ ਪ੍ਰਿਯੰਕਾ ਗਾਂਧੀ ਖੜੇ ਸੀ ਔਰ ਮੋਦੀ ਸਾਹਿਬ, ਚੰਨੀ ਸਾਹਿਬ ਨੇ ਇਸ ਤਰ੍ਹਾਂ ਦੀ ਗੱਲ ਬੋਲੀ ਸੀ। ਤਾਂ ਉਸ ਤੋਂ ਬਾਅਦ ਜਦੋਂ ਨਰਿੰਦਰ ਮੋਦੀ ਨੇ ਬਿਹਾਰ ਦੇ ਵਿੱਚ ਇਹ ਜ਼ਿਕਰ ਕੀਤਾ ਤਾਂ ਕਾਂਗਰਸ ਨੇ ਚਰਨਜੀਤ ਚੰਨੀ ਨੂੰ ਸਟਾਰ ਪ੍ਰਚਾਰਕਾਂ ਦੀ ਸੂਚੀ ਤੋਂ ਬਾਹਰ ਕਰ ਦਿੱਤਾ। ਪਹਿਲਾਂ ਚਰਨਜੀਤ ਚੰਨੀ ਦਾ ਨਾਮ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਸੀ, ਪਰ ਹੁਣ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਹੁਣ ਚਰਨਜੀਤ ਚੰਨੀ ਨੂੰ ਬਿਹਾਰ ਦੇ ਵਿੱਚ ਪ੍ਰਚਾਰ ਲਈ ਬੁਲਾਇਆ ਨਹੀਂ ਜਾਏਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਟਿੱਪਣੀ ਆ ਉਹ ਵੱਡਾ ਅਸਰ ਕਰਦੀ ਨਜ਼ਰ ਆਈ ਹੈ ਔਰ ਕਾਂਗਰਸ ਨੂੰ ਇਹ ਵੱਡੀ ਕਾਰਵਾਈ, ਇਹ ਵੱਡਾ ਫੈਸਲਾ ਲੈਣਾ ਪਿਆ। ਹੁਣ ਇਸ ਮਾਮਲੇ ਦੇ ਉੱਪਰ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਆ, ਉਹਨਾਂ ਦਾ ਵੀ ਬਿਆਨ ਆਇਆ। ਉਹ ਕਹਿੰਦੇ ਨਰਿੰਦਰ ਮੋਦੀ ਨੂੰ ਮੈਂ ਹਰ ਥਾਂ ਤੇ ਯਾਦ ਆਈ ਜਾਂਦਾ, ਉਹ ਜਿੱਥੇ ਵੀ ਜਾਂਦੇ ਨੇ ਮੈਨੂੰ ਯਾਦ ਕੀਤੇ ਬਿਨਾਂ ਨਹੀਂ ਰਹਿੰਦੇ। ਕਹਿੰਦੇ ਜੇ ਗੁਜਰਾਤ ਜਾਂਦਾ ਤਾਂ ਮੇਰਾ ਨਾਮ, ਜੇ ਬਿਹਾਰ ਜਾਂਦਾ ਤਾਂ ਮੇਰਾ ਨਾਮ, ਪਤਾ ਨਹੀਂ ਕਹਿੰਦੇ ਮੇਰੇ ਤੋਂ ਇੰਨਾ ਕਿਉਂ ਡਰੇ ਪਏ ਆ ਮੋਦੀ ਸਾਹਿਬ।
ਇਹ ਟਿੱਪਣੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਕੀਤੀ ਹੈ। ਹੁਣ ਥੋੜੀ ਜਿਹੀ ਆਪਾਂ ਇਹਦੇ ਉੱਪਰ ਚਰਚਾ ਕਰ ਲਈਏ ਵੀ ਇਹ ਮੁੱਦਾ ਗਲਤ ਹੈ ਕਿ ਠੀਕ ਆ। ਪਹਿਲੀ ਤਾਂ ਗੱਲ ਮਿੱਤਰੋ, ਸਾਰੀਆਂ ਸਿਆਸੀ ਪਾਰਟੀਆਂ ਵੋਟਾਂ ਦੀ ਖਾਤਰ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਮੂਰਖ ਬਣਾਉਂਦੀਆਂ ਨੇ। ਕਿਸੇ ਇੱਕ ਥਾਂ ਤੇ ਪਹਿਲਾਂ ਬਿਆਨ ਦੇ ਦੇਣਾ, ਦੂਜੀ ਥਾਂ ਤੇ ਜਾ ਕੇ ਮੁੱਕਰ ਜਾਣਾ, ਧਰਮਾਂ, ਜਾਤਾਂ, ਪ੍ਰਾਂਤਾਂ, ਭਾਸ਼ਾਵਾਂ ਦੇ ਨਾਂ ਤੇ ਲੋਕਾਂ ਨੂੰ ਆਪਸ 'ਚ ਪਾੜ ਕੇ ਰਾਜਨੀਤੀ ਕਰਦੇ ਨੇ ਔਰ ਇਹ ਇੱਕ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਕਰਦੀਆਂ ਨੇ। ਇੱਥੇ ਇਸ ਹਮਾਮ 'ਚ ਸਾਰੇ ਨੰਗੇ ਨੇ। ਹੁਣ ਚਰਨਜੀਤ ਚੰਨੀ ਦੀ ਇੱਕ ਵੀਡੀਓ ਤਾਂ ਮੋਦੀ ਸਾਹਿਬ ਨੇ ਉੱਥੇ ਵਿਖਾਤੀ ਬਿਹਾਰ ਦੇ ਲੋਕਾਂ ਨੂੰ, ਤੇ ਮੋਦੀ ਸਾਹਿਬ ਦੀ ਆਪਣੀ ਪਾਰਟੀ ਕੀ ਕਰਦੀ ਹੈ? ਬੜੇ ਐਸੇ ਬਿਆਨ ਨੇ ਮੋਦੀ ਸਾਹਿਬ ਦੀ ਆਪਣੀ ਪਾਰਟੀ ਦੇ ਵੱਡੇ ਆਗੂਆਂ ਦੇ, ਜਿਹਦੇ ਵਿੱਚ ਬੀਜੇਪੀ ਦੇ ਵੱਡੇ ਆਗੂਆਂ ਨੇ ਦੂਸਰੇ ਜਿਹੜੇ ਘੱਟ ਗਿਣਤੀ ਵਾਲੇ ਧਰਮ ਨੇ ਭਾਰਤ ਦੇ ਵਿੱਚ, ਸਿੱਖ ਭਾਈਚਾਰਾ, ਮੁਸਲਮ ਭਾਈਚਾਰਾ, ਉਹਨਾਂ ਬਾਰੇ ਐਸੀਆਂ ਟਿੱਪਣੀਆਂ ਕੀਤੀਆਂ ਨੇ, ਐਸੇ ਬਿਆਨ ਦਿੱਤੇ ਨੇ ਜਿਹੜੇ ਕਿਸੇ ਨੂੰ ਵੀ ਜਾਇਜ਼ ਨਹੀਂ ਲੱਗਦੇ ਔਰ ਉਹ ਬੜੇ ਵੱਡੇ ਬਿਆਨ ਜਿਹੜੇ ਆ ਉਹ ਰਹੇ ਆ। ਬੀਜੇਪੀ ਦੇ ਕਈ ਆਗੂਆਂ ਦੇ ਉੱਪਰ ਸ਼ਿਕਾਇਤਾਂ ਵੀ ਪੁਲਿਸ ਨੂੰ ਦਿੱਤੀਆਂ ਜਾ ਚੁੱਕੀਆਂ ਹੋਈਆਂ ਨੇ, ਕੇਸ ਵੀ ਚੱਲ ਰਹੇ ਨੇ, ਜਿਹੋ ਜਿਹੇ ਬਿਆਨ ਇਹ ਆਪ ਦੇ ਦਿੰਦੇ ਆ। ਮੋਦੀ ਸਾਹਿਬ ਵੀ ਕਈ ਵਾਰ ਅਜਿਹੇ ਬਿਆਨਾਂ ਕਰਕੇ ਚਰਚਾ ਦੇ ਵਿੱਚ ਆਏ। ਹੁਣ ਚਰਨਜੀਤ ਚੰਨੀ ਦਾ ਬਿਆਨ ਉੱਥੇ ਮੋਦੀ ਸਾਹਿਬ ਨੇ ਜ਼ਿਕਰ ਚ ਕੀਤਾ ਤੇ ਚੰਨੀ ਸਾਹਿਬ, ਕਾਂਗਰਸ ਨੂੰ ਚੰਨੀ ਸਾਹਿਬ ਨੂੰ ਸਟਾਰ ਪ੍ਰਚਾਰਕਾਂ ਦੀ ਸੂਚੀ ਚੋਂ ਬਾਹਰ ਕਰਨਾ ਪਿਆ। ਮੈਨੂੰ ਲੱਗਦਾ ਹੈ ਕਿ ਵੈਸੇ ਚੰਨੀ ਸਾਹਿਬ ਨੂੰ ਵੀ ਥੋੜਾ ਜਿਹਾ ਸੋਚ ਕੇ ਗੱਲ ਕਰਨੀ ਚਾਹੀਦੀ ਆ। ਕਈ ਵਾਰੀ ਉਹ ਲੋਰ ਚ ਆ ਜਾਂਦੇ ਨੇ ਤੇ ਉਹ ਵੀ ਫਿਰ ਬੜੀਆਂ ਅਜਿਹੀਆਂ ਗੱਲਾਂ ਕਰਦੇ ਨੇ ਜਿਨ੍ਹਾਂ ਨੂੰ ਫਿਰ ਵਿਰੋਧੀ ਇਹੋ ਜਿਹੇ ਟਾਈਮ ਦੇ ਉੱਪਰ ਵਰਤਦੇ ਨੇ। ਪਿਛਲੀਆਂ ਵੋਟਾਂ ਵੇਲੇ ਚਰਨਜੀਤ ਚੰਨੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ 'ਚ ਐਸੇ ਬਿਆਨ ਦਿੱਤੇ ਸੀ ਜਿਹੜੇ ਵੱਡੇ ਚਰਚਾ 'ਚ ਆਏ ਸੀ, ਮੈਂ ਬੱਕਰੀ ਚੋ ਲੈਣਾ, ਮੈਂ ਟੈਂਟ ਲਾ ਲੈਣਾ, ਵਗੈਰਾ ਵਗੈਰਾ। ਤਾਂ ਵਿਰੋਧੀਆਂ ਨੇ ਇਹਨਾਂ ਬਿਆਨਾਂ ਦੇ ਉੱਪਰ ਮੀਮ ਬਣਾਏ ਸੀ, ਕਾਫੀ ਚਰਚਾ ਦੇ ਵਿੱਚ ਉਹ ਬਿਆਨ ਚੰਨੀ ਸਾਹਿਬ ਦੇ ਰਹੇ। ਦੂਜੀ ਵੱਡੀ ਖਬਰ, ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦਾ ਇਲੈਕਸ਼ਨ ਚੱਲ ਰਿਹਾ ਹੈ ਤੇ ਉੱਥੇ ਬੇਰੁਜ਼ਗਾਰ ਤੇ ਗਰੀਬ ਲੋਕ ਤੇ ਕਿਸਾਨ ਵੱਖ-ਵੱਖ ਤਰ੍ਹਾਂ ਦੇ ਪ੍ਰਦਰਸ਼ਨ ਕਰ ਰਹੇ ਨੇ ਤੇ ਵੇਖਣ ਨੂੰ ਇਹ ਮਿਲਦਾ ਕਿ ਜਿਹੜੇ ਵੀ ਤਬਕੇ ਦੇ ਲੋਕ ਉੱਥੇ ਪ੍ਰਦਰਸ਼ਨ ਕਰਨ ਨੂੰ ਜਾਂਦੇ ਨੇ ਜਾਂ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਦਫ਼ਤਰ ਹੈ ਉਹਨੂੰ ਘੇਰਨ ਜਾਂਦੇ ਨੇ, ਤਾਂ ਉਹਨਾਂ ਦੀ ਪੁਲਿਸ ਦੇ ਨਾਲ ਟਕਰਾਅ ਹੁੰਦਾ। ਉਹੀ ਸਾਰੇ ਲਾਠੀ ਚਾਰਜ, ਉਹੀ ਸਾਰਾ ਮਾਹੌਲ ਪੰਜਾਬ ਦੇ ਵਿੱਚ ਅੱਜ ਵੀ ਵੇਖਣ ਨੂੰ ਮਿਲ ਰਿਹਾ ਜੋ ਪਿਛਲੀਆਂ ਸਰਕਾਰਾਂ ਵੇਲੇ ਮਿਲਦਾ ਸੀ। ਆਮ ਆਦਮੀ ਪਾਰਟੀ ਇਹ ਦਾਅਵੇ ਕਰਦੀ ਰਹੀ ਵੀ ਸਾਡੀ ਸਰਕਾਰ ਲੈ ਆਓ ਤੇ ਫਿਰ ਅਸੀਂ ਸਾਡੇ ਸਰਕਾਰ 'ਚ ਕੋਈ ਲਾਠੀ ਚਾਰਜ ਨਹੀਂ ਹੋਣਗੇ, ਕੋਈ ਅਸੀਂ ਧਰਨੇ ਨਹੀਂ ਲੱਗਣ ਦਿਆਂਗੇ, ਪਹਿਲਾਂ ਹੀ ਲੋਕਾਂ ਦੇ ਮਸਲੇ ਹੱਲ ਕਰ ਦਿਆਂਗੇ। ਪਰ ਉਹ ਸਾਰਾ ਕੁਝ ਅੱਜ ਉਸੇ ਤਰ੍ਹਾਂ ਚੱਲ ਰਿਹਾ। ਬੀਤੇ ਕੱਲ ਕਈ ਬੇਰੁਜ਼ਗਾਰਾਂ ਦੀਆਂ ਜਥੇਬੰਦੀਆਂ ਨੇ ਉੱਥੇ ਵੱਡੇ ਪ੍ਰਦਰਸ਼ਨ ਕੀਤੇ, ਕਈ ਟੀਚਰਾਂ ਅਧਿਆਪਕਾਂ ਦੀਆਂ ਜਥੇਬੰਦੀਆਂ ਨੇ ਪ੍ਰਦਰਸ਼ਨ ਕੀਤੇ ਨੇ।
ਪਰ ਉੱਥੇ ਪੁਲਿਸ ਦੇ ਨਾਲ ਕਾਫੀ ਤਣਾ-ਤਣੀ ਕੱਲ੍ਹ ਵੀ ਆਈ। ਅੱਜ ਪੰਜਾਬ ਸਟੂਡੈਂਟ ਯੂਨੀਅਨ ਪੰਜਾਬ ਦੇ ਵਿੱਚ ਵੱਡਾ ਪ੍ਰਦਰਸ਼ਨ ਕਰ ਰਹੀ ਹੈ ਉੱਨੀ ਸੌ ਚੁਰਾਸੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ। ਦੂਜੇ ਪਾਸੇ ਵੱਡੀ ਖਬਰ ਆ ਰਹੀ ਹੈ, ਚੌਦਾਂ ਵੱਡੇ ਅਧਿਕਾਰੀ ਜਿਹੜੇ ਆ ਉਹ ਤਲਬ ਕਰ ਲਏ ਗਏ ਆ। ਕਿੱਥੇ? ਤੁਹਾਨੂੰ ਪਤਾ ਹੈ ਪਿਛਲੇ ਦਿਨੀ ਹਰਿਆਣਾ ਦਾ ਇੱਕ ਬਹੁਤ ਵੱਡਾ ਪੁਲਿਸ ਅਫਸਰ ਜਿਹੜਾ ਏਡੀਜੀਪੀ ਪੂਰਨ ਕੁਮਾਰ, ਉਹਨੇ ਆਤਮ ਹੱਤਿਆ ਕੀਤੀ ਸੀ ਆਪਣੇ ਆਪ ਨੂੰ ਗੋਲੀ ਮਾਰ ਕੇ, ਔਰ ਉਸ ਉਸ ਦੀ ਆਤਮ ਹੱਤਿਆ ਤੋਂ ਬਾਅਦ ਹਰਿਆਣਾ ਦੇ ਵਿੱਚ ਚੌਦਾਂ ਵੱਡੇ ਅਫਸਰਾਂ, ਜਿਨ੍ਹਾਂ 'ਚ ਹਰਿਆਣਾ ਦੇ ਪੁਲਿਸ ਮੁਖੀ ਦਾ ਨਾਮ ਵੀ ਸ਼ਾਮਲ ਹੈ, ਉਹਨਾਂ ਨੂੰ ਤਲਬ ਕੀਤਾ ਗਿਆ ਹੁਣ, ਕਿਉਂਕਿ ਕੇਸ ਉਹਨਾਂ ਤੇ ਦਰਜ ਕਰ ਲਿਆ ਗਿਆ ਸੀ। ਡੀਜੀਪੀ ਸਮੇਤ ਚੌਦਾਂ ਅਧਿਕਾਰੀਆਂ ਤੇ ਕੇਸ ਦਰਜ ਕੀਤਾ ਸੀ ਤੇ ਫਿਰ ਜਾਂਚ ਦੇ ਲਈ ਜਿਹੜੀ ਟੀਮ ਬਣਾਈ ਗਈ ਆ ਉਹ ਹੁਣ ਚੌਦਾਂ ਅਧਿਕਾਰੀਆਂ ਤੋਂ ਪੁੱਛਗਿੱਛ ਕਰ ਰਹੀ ਹੈ। ਪਰ ਸਵਾਲ ਇੱਥੇ ਵੱਡਾ ਹੈ ਕਿ ਜਿਹੜੀ ਪੁਲਿਸ ਦੀ ਬਣਾਈ ਗਈ ਜਾਂਚ ਟੀਮ ਆ, ਜਿਹਦੇ ਡੀਜੀਪੀ ਸਭ ਤੋਂ ਵੱਡਾ ਅਫਸਰ ਹੁੰਦਾ ਪੁਲਿਸ ਦਾ, ਤੇ ਡੀਜੀਪੀ ਤੋਂ ਵੀ ਪੁੱਛਗਿੱਛ ਕੀਤੀ ਜਾਣੀ ਹੈ, ਤਾਂ ਜਿਹੜੇ ਡੀਜੀਪੀ ਤੋਂ ਹੇਠਲੇ ਰੈਂਕ ਦੇ ਅਫਸਰ ਨੇ, ਕੀ ਉਹ ਆਪਦੇ ਹੀ ਸੀਨੀਅਰ ਅਫਸਰ ਰਹੇ ਡੀਜੀਪੀ ਦੇ ਉੱਪਰ ਇਸ ਤਰ੍ਹਾਂ ਪੁੱਛਗਿੱਛ ਕਰ ਸਕਣਗੇ ਜਿਵੇਂ ਦੀ ਉਹਨਾਂ ਦੀ ਡਿਊਟੀ ਲਾਈ ਗਈ ਹੈ? ਬਹੁਤ ਵੱਡਾ ਸਵਾਲ ਹੈ। ਜਿਹੜਾ ਆਈਪੀਐਸ ਪੂਰਨ ਕੁਮਾਰ ਨੇ ਆਤਮ ਹੱਤਿਆ ਕੀਤੀ ਸੀ, ਉਹਦੀ ਪਤਨੀ ਜਿਹੜੀ ਕਿ ਖੁਦ ਆਈਏਐਸ ਅਫਸਰ ਹੈ, ਤੇ ਉਹਦਾ ਜਿਹੜਾ ਸਾਲਾ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ ਬਠਿੰਡਾ ਤੋਂ ਅਮਿਤ ਰਤਨ ਕੋਟ ਫੱਤਾ, ਉਹ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰ ਰਹੇ ਨੇ ਔਰ ਉਹ ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਨੇ ਕਿ ਇਸ ਮਾਮਲੇ ਦੇ ਉੱਪਰ ਸੀਬੀਆਈ ਤੋਂ ਜਾਂਚ ਕਰਾਈ ਜਾਏ, ਕਿਉਂਕਿ ਜਿਹੜਾ ਖੁਦਕੁਸ਼ੀ ਨੋਟ ਮਿਲਿਆ ਸੀਗਾ ਉਸ ਵੱਡੇ ਅਫਸਰ ਦੀ ਖੁਦਕੁਸ਼ੀ ਤੋਂ ਬਾਅਦ, ਉਹਦੇ ਵਿੱਚ ਜਿਹੜੇ ਅਫਸਰਾਂ ਦੇ ਨਾਮ ਨੇ ਉਹ ਬਹੁਤ ਸੀਨੀਅਰ ਅਫਸਰ ਨੇ ਤੇ ਉਹਨਾਂ ਤੋਂ ਪੁੱਛਗਿੱਛ ਬਹੁਤ ਜ਼ਰੂਰੀ ਹੈ। ਹੁਣ ਅਗਲੀ ਵੱਡੀ ਖਬਰ ਜਿਹੜੀ ਆ ਉਹ ਪਿਛਲੇ ਇੱਕ ਹਫ਼ਤੇ ਦੇ ਵਿੱਚ ਪੰਜਾਬ ਦੇ ਵਿੱਚ ਲਗਾਤਾਰ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਦੀਆਂ ਖਬਰਾਂ ਆਈਆਂ। ਪਹਿਲਾਂ ਤਾਂ ਜਗਰਾਉਂ ਤੋਂ ਇੱਕ ਕਬੱਡੀ ਖਿਡਾਰੀ ਤੇਜਪਾਲ ਨੂੰ ਗੋਲੀਆਂ ਮਾਰ ਕੇ ਸ਼ਰੇ ਬਾਜ਼ਾਰ ਮਾਰਿਆ ਗਿਆ। ਬੀਤੇ ਕੱਲ ਫਿਰ ਬਟਾਲਾ ਤੋਂ ਖਬਰ ਆਈ, ਡੇਹਲੋਂ ਰੋਡ ਦੇ ਉੱਪਰ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਤੇ ਅੱਜ ਗੈਂਗਸਟਰਾਂ ਨੇ ਜ਼ਿੰਮੇਵਾਰੀ ਲਈ ਹੈ। ਔਰ ਅੱਜ ਖਬਰ ਆ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਜਦੋਂ ਉਹ ਜਾ ਰਿਹਾ ਸੀ, ਤਾਂ ਜਦੋਂ ਉਹ ਕਣਕ ਬੀਜ ਰਿਹਾ ਸੀ ਆਪਣੇ ਖੇਤ ਦੇ ਵਿੱਚ, ਉਸ ਵਕਤ ਉਹਦੇ ਤੇ ਗੋਲੀਆਂ ਚਲਾਈਆਂ ਗਈਆਂ। ਔਰ ਰੋਜ਼ਾਨਾ ਹੀ ਪੰਜਾਬ ਦੇ ਵਿੱਚ ਬੜੇ ਬੇਖੌਫ ਤਰੀਕੇ ਦੇ ਨਾਲ ਇਸ ਤਰ੍ਹਾਂ ਦੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ।
ਪੰਜਾਬ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਪੰਜਾਬ ਸਰਕਾਰ ਜਿਹੜੀ ਅਮਨ ਸ਼ਾਂਤੀ ਦਾ ਦਾਅਵਾ ਕਰਦੀ ਰਹੀ, ਦੂਜੀਆਂ ਸਰਕਾਰਾਂ ਦੇ ਉੱਪਰ ਵੱਡੇ ਸਵਾਲ ਚੁੱਕਦੀ ਰਹੀ ਕਿ ਇਹਨਾਂ ਦੇ ਰਾਜ 'ਚ ਅਮਨ ਸ਼ਾਂਤੀ ਨਹੀਂ, ਅੱਜ ਉਹਦੇ ਆਪਦੇ ਟਾਈਮ ਦੇ ਉੱਪਰ ਉਹੀ ਕੁਝ ਹੋ ਰਿਹਾ ਜੋ ਪਿਛਲੀਆਂ ਸਰਕਾਰਾਂ ਵੇਲੇ ਚੱਲਦਾ ਸੀ। ਕੋਈ ਬਦਲਾਅ, ਕੋਈ ਫਰਕ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ। ਅੱਜ ਲੋਕ ਮੰਗ ਕਰਦੇ ਨੇ ਕਿ ਇਹ ਸਾਰਾ ਕੁਝ ਜਿਹੜਾ ਰੋਕਿਆ ਜਾਣਾ ਚਾਹੀਦਾ, ਇਹਨੂੰ ਲਗਾਮ ਪਾਉਣੀ ਚਾਹੀਦੀ ਹੈ। ਤੁਸੀਂ ਇਹ ਸਾਰੇ ਕੁਝ ਤੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ।